Partap Singh Bajwa ਦੇ ਬਿਆਨ ਦਾ ਹਾਈ ਕੋਰਟ ਤੱਕ ਜਾਂਦਾ ਹੈ, ਪੁੱਛਗਿੱਛ ਵੀ ਲੰਮੀ ਉਹਨਾਂ ਤੇ ਹੋ ਚੁੱਕੀ ਹੈ। ਹੁਣ ਹਾਈ ਕੋਰਟ ਤੋਂ ਇੱਕ ਟੈਂਪਰੇਰੀ ਰਾਹਤ ਮਿਲੀ ਹੈ 22 ਤਰੀਕ ਤੱਕ, ਅਗਲੀ ਸੁਣਵਾਈ ਹੋਣੀ ਹੈ। ਅਗਲੀ ਸੁਣਵਾਈ ਤੋਂ ਬਾਅਦ ਪਤਾ ਲੱਗੇਗਾ ਅਦਾਲਤ ਕੀ ਫੈਸਲਾ ਕਰਦੀ ਹੈ। ਪਰ Partap Singh Bajwa ਜਾਂ ਸਮੁੱਚੀ ਕਾਂਗਰਸ ਪਾਰਟੀ ਇਸ ਨੂੰ ਜਿੱਤ ਵਜੋਂ ਵੇਖ ਰਹੀ ਹੈ, ਪਰ aam aadmi party ਦੇ ਲੀਡਰਾਂ ਦਾ ਕਹਿਣਾ ਹੈ ਕਿ ਕੋਈ ਅੰਤਿਮ ਰਾਹਤ ਨਹੀਂ ਹੈ। ਇਸ ਤੋਂ ਅੱਗੇ ਜਿਵੇਂ ਜਿਵੇਂ ਸਬੂਤ ਇਕੱਠੇ ਹੋਣਗੇ ਜਾਂ ਜਵਾਬ ਤਾਂ Partap Singh Bajwa ਨੂੰ ਆਖਰਕਾਰ ਦੇਣਾ ਹੀ ਪੈਣਾ ਹੈ ਕਿ ਉਹ ਬੰਬਾਂ ਵਾਲੀ ਜਾਣਕਾਰੀ ਆਈ ਤੇ ਆਈ ਕਿੱਥੋਂ।
ਦੇਖੋ, ਇੰਡੀਆ ਦੀ ਪੋਲਿਟਿਕਸ ਜਿਹੜੀ ਇੱਦਾਂ ਦੀ ਹੋ ਗਈ ਕਿ ਕਰਪਸ਼ਨ ਦੇ ਕੇਸ ਦੇ ਵਿੱਚ ਵੀ ਜਾਂ ਬਲਾਤਕਾਰ ਦੇ ਕੇਸ ਦੇ ਵਿੱਚ, ਅਗਵਾ ਕਰਨ ਦੇ ਕੇਸ ਦੇ ਵਿੱਚ, ਕਤਲ ਕਰਨ ਦੇ ਕੇਸ ਦੇ ਵਿੱਚ ਵੀ ਕੋਈ ਪੋਲੀਟੀਸ਼ਨ ਅੰਦਰ ਚਲਾ ਜਾਂਦਾ ਨਾ, ਤੇ ਜੇ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉਹ ਆਪਣੀ ਜੇਲ੍ਹ ਚੋਂ ਨਿਕਲਿਆ ਵਿਕਟਰੀ ਦਾ ਨਿਸ਼ਾਨ ਬਣਾ ਕੇ ਨਿਕਲਦਾ। ਹੁਣ ਜ਼ਮਾਨਤ ਤੇ ਹੀ ਲੋਕੀ ਜਸ਼ਨ ਮਨਾਉਣੇ ਸ਼ੁਰੂ ਕਰ ਦਿੰਦੇ ਨੇ, ਲੱਡੂ ਵੰਡਣੇ ਸ਼ੁਰੂ ਕਰ ਦਿੰਦੇ ਨੇ, ਢੋਲ ਵਜਾਉਣੇ ਸ਼ੁਰੂ ਕਰ ਦਿੰਦੇ, ਜ਼ਮਾਨਤ ਜਿੱਤ ਦਾ ਜਸ਼ਨ। ਹਾਲਾਂਕਿ ਟਰਾਇਲ ਚੱਲਣਾ ਹੁੰਦਾ, ਪਤਾ ਨਹੀਂ ਤੁਹਾਨੂੰ ਜਾ ਕੇ ਹਾਈ ਕੋਰਟ ਤੋਂ ਰਿਲੀਫ ਮਿਲੀ, ਸੁਪਰੀਮ ਕੋਰਟ ਜਾਣਾ ਪਵੇ, ਤੁਸੀਂ ਜ਼ਮਾਨਤ ਤੇ ਹੀ ਜਸ਼ਨ ਮਨਾਉਣਾ ਸ਼ੁਰੂ ਕਰਦੇ। ਹੁਣ Partap Singh Bajwa ਸਾਹਿਬ ਜਾਂ ਕਾਂਗਰਸ ਪਾਰਟੀ, ਇਹ ਕਾਹਦੀ ਜਿੱਤ ਆ, ਕਾਹਦੀ ਜਸ਼ਨ ਆ? ਕਿਉਂਕਿ ਤੁਸੀਂ ਇਹ ਮੰਗ ਕੀਤੀ ਸੀ ਕਿ ਜਿਹੜੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਇੱਕ ਲੇਡੀ ਕਾਂਸਟੇਬਲ ਦੀ ਸ਼ਿਕਾਇਤ ਤੇ ਕੇਸ ਰਜਿਸਟਰਡ ਕੀਤਾ ਹੈਗਾ, ਉਹ FIR ਰੱਦ ਕੀਤੀ ਜਾਵੇ, ਕੁਐਸ਼ ਕੀਤੀ ਜਾਵੇ। ਹਾਈ ਕੋਰਟ ਨੇ ਤੇ ਕੁਐਸ਼ ਕੀਤੀ ਨਹੀਂ, ਹਾਈ ਕੋਰਟ ਨੇ ਤੇ ਤੁਹਾਨੂੰ ਰੱਦ ਕੀਤੀ ਨਹੀਂ। ਤੁਹਾਡੀ ਇਹ ਹੁੰਦੀ ਨਾ ਕਿ ਬੰਦੇ ਨੂੰ ਬੁਖਾਰ ਹੋਵੇ ਤੇ ਮਾੜਾ ਜਿਹਾ ਪੈਰਾਸੀਟਾਮੋਲ ਖਾ ਲੇ ਤੇ ਤੁਹਾਨੂੰ ਜਿਹੜੀ ਆ ਰਾਹਤ ਮਿਲ ਜਾਂਦੀ, ਉਹ ਸੇਮ ਆ Partap Singh Bajwa ਨੂੰ ਉਨੀ ਕੁ ਰਾਹਤ ਆ 21 ਜਾਂ 22 ਤਰੀਕ ਤੱਕ। ਹੁਣ ਉਸ ਤੋਂ ਬਾਅਦ ਹਾਈ ਕੋਰਟ ਕੀ ਕਹਿੰਦੀ ਹੈ ਕਿ ਤੁਹਾਨੂੰ ਜਦੋਂ ਉਹ ਟੀਮ ਬੁਲਾਏਗੀ ਤੁਹਾਨੂੰ ਜਾਣਾ ਪੈਣਾ, ਤੁਸੀਂ ਇਸ ਮਸਲੇ ਤੇ ਦੁਬਾਰਾ ਨਹੀਂ ਬੋਲ ਸਕਦੇ। ਇੱਕ ਟੈਂਪਰੇਰੀ ਹੁੰਦੀ ਰਾਹਤ। ਅਗਰ FIR quash ਹੁੰਦੀ ਤੇ Partap Singh Bajwa ਦੀ ਜਿੱਤ ਹੋਣੀ ਸੀ ਤੇ ਮੁੱਖ ਮੰਤਰੀ bhagwant mann ਦੀ ਜਾਂ ਪੰਜਾਬ ਸਰਕਾਰ ਦੀ ਹਾਰ ਹੋਣੀ ਸੀ। ਇਹਨਾਂ ਨੂੰ ਰਾਹਤ ਸੀ ਤੇ ਪੰਜਾਬ ਸਰਕਾਰ ਨੂੰ ਝਟਕਾ ਤਦ ਮੰਨਿਆ ਜਾਣਾ ਸੀ ਜੇ ਹਾਈ ਕੋਰਟ ਕਹਿ ਦਿੰਦੀ ਕਿ ਇਹਨੂੰ ਇਸ FIR ਨੂੰ ਕੁਐਸ਼ ਕਰ ਦਿੰਦੇ, ਕਿਉਂਕਿ ਮਸਲਾ ਬੜਾ ਨਾਜ਼ੁਕ ਆ। ਇੱਕ ਆਪੋਜੀਸ਼ਨ ਦਾ ਲੀਡਰ ਅਗਰ ਇਹ ਕਹਿ ਰਹੇ ਨੇ ਕਿ ਇੰਨੇ ਬੰਬ ਮੈਨੂੰ ਇਨਫੋਰਮੇਸ਼ਨ ਮਿਲੀ ਆ, ਇੰਨੇ ਬੰਬ ਆਏ ਸੀ, ਇੰਨੇ ਫਟ ਗਏ ਨੇ ਤੇ ਇੰਨੇ ਬਾਕੀ ਬਚੇ, ਉਹ ਇੱਕ ਸੀਰੀਅਸ ਮਸਲਾ ਹੈਗਾ। ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਆਪੋਜੀਸ਼ਨ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਤੁਹਾਨੂੰ ਤੁਰੰਤ ਪੰਜਾਬ ਦੇ DGP ਦੇ ਨਾਲ ਗੱਲ ਕਰਨੀ ਚਾਹੀਦੀ ਸੀ, ਤੁਹਾਨੂੰ ਤੁਰੰਤ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨਾਲ ਗੱਲ ਕਰਨੀ ਚਾਹੀਦੀ, ਮੈਨੂੰ ਆਹ ਵਾਲੀ ਇਨਪੁਟ ਮਿਲੀ ਆ। ਇਹ ਤੁਹਾਨੂੰ ਖਬਰ ਜਾਂ ਇਹ ਚੈਨਲ ਨੂੰ ਪੰਚ ਲਾਈਨ ਦੇਣ ਦੀ ਲੋੜ ਨਹੀਂ। ਇਹ ਪੰਚ ਲਾਈਨ ਨਹੀਂ ਆ ਕਿ ਸਾਰੀ ਦਿਹਾੜੀ ਇਹ ਫਰੰਟ ਲਾਈਨ ਤੇ, ਫਰੰਟ ਪੇਜ ਤੇ ਜਾਂ ਫਰੰਟ ਬੁਲੇਟਿਨ ਤੇ ਪਹਿਲੀ ਖਬਰ ਹੋਊਗੀ, ਹੈਡਲਾਈਨ। ਇਹ ਹੈਡਲਾਈਨ ਵਾਲੀ ਖਬਰ ਆ, ਇਹ ਪੰਚ ਆ, ਪਰ ਸੀਰੀਅਸ ਆ, ਕਿਉਂਕਿ ਤੁਹਾਨੂੰ ਇਹ ਤੁਰੰਤ ਦੱਸਣਾ ਚਾਹੀਦਾ ਸੀ, ਸਰਕਾਰ ਨੂੰ ਦੱਸਣਾ ਚਾਹੀਦਾ ਹੈ। ਹੁਣ ਜਾਂ ਤਾਂ ਤੁਸੀਂ ਇਹ ਕਹਿ ਦਿੰਦੇ ਕਿ ਮੈਨੂੰ ਇੱਕ ਇਨਪੁਟ ਆਈ ਆ, ਮੈਂ ਅਖਬਾਰਾਂ 'ਚ ਪੜ੍ਹੀ ਆ ਜਾਂ ਮੈਂ ਖਬਰ 'ਚ ਪੜ੍ਹੀ ਆ ਕਿ ਆਹ ਵਾਲਾ ਮਸਲਾ ਸਰਕਾਰ ਨੂੰ ਇਸ 'ਤੇ ਚੁਕੰਨੇ ਹੋਣ ਦੀ ਲੋੜ ਆ। ਤੁਸੀਂ ਇਹ ਸਟੇਟਮੈਂਟ ਜਾਂ ਬੋਲਦੇ ਬੋਲਦੇ, ਜੋ ਤੁਸੀਂ ਬੋਲਦੇ ਵਾਹਨ 'ਚ ਬੋਲਦੇ, ਤੁਹਾਡੇ ਕੋਲ ਬੋਲੇ ਗਏ ਔਰ ਉਸ ਤੋਂ ਬਾਅਦ ਅੰਦਾਜ਼ਾ ਇਹ ਹੋਇਆ ਕਿ ਸਰਕਾਰ ਨੂੰ ਮੌਕਾ ਮਿਲ ਗਿਆ।
ਸਰਕਾਰ ਨੇ ਫੜ ਲਈ ਲਾਈਨ। ਹਾਲਾਂਕਿ ਸਰਕਾਰ ਨੇ ਵੀ ਬੜਾ ਡਰਾਮਾ ਜਿਹਾ ਹੀ ਰਚਿਆ, ਤੁਸੀਂ ਡਾਇਰੈਕਟ ਪਰਚਾ ਵੀ ਦਰਜ ਕਰ ਸਕਦੇ। ਪਹਿਲਾਂ ਵੀਡੀਓ ਆਉਂਦੀ ਆ, ਫਿਰ ਟੀਮ ਜਾਂਦੀ ਆ, ਫਿਰ ਇੱਕ ਸ਼ਾਮ ਨੂੰ ਲੇਡੀ ਕਾਂਸਟੇਬਲ ਕਹਿੰਦੀ ਮੈਂ ਫੇਸਬੁੱਕ ਦੇਖਦੀ ਸੀ, ਫਿਰ ਪਰਚਾ ਦਰਜ ਹੁੰਦਾ। ਉਹ ਵੀ ਸਰਕਾਰ ਦਾ ਜਿਹੜਾ ਤਰੀਕਾ, ਉਹ ਵੀ ਇੱਕ ਡਰਾਮੈਟਿਕ ਜਿਹਾ ਹਿਸਾਬ ਜਿਹਾ ਕੀਤਾ ਗਿਆ। ਪਰ ਮਸਲਾ ਸੀਰੀਅਸ ਆ। ਕੱਲ੍ਹ ਕਾਂਗਰਸ ਪਾਰਟੀ ਨੇ ਧਰਨਾ ਦਿੱਤਾ, 5-6 ਘੰਟੇ ਇੱਕ ਲੀਡਰ ਆਫ ਆਪੋਜੀਸ਼ਨ ਦੀ ਪੁੱਛਗਿੱਛ ਹੋਈ ਆ। ਹਾਲਾਂਕਿ 10 ਮਿੰਟ ਦਾ ਸਵਾਲ ਸੀ ਕਿ ਸਾਨੂੰ ਆਹ ਜਿਹੜੀ ਸਟੇਟਮੈਂਟ ਹੈ, ਕਹਿੰਦੇ 40-45 ਸਵਾਲ ਪੁੱਛੇ ਹੈਗੇ ਨੇ ਲਿਖਤੀ ਰੂਪ ਦੇ ਵਿੱਚ, ਹੋ ਸਕਦਾ ਇਹਨਾਂ ਦੇ ਦਸਤਖਤ ਵੀ ਕਰਵਾਏ ਹੋਣ। ਹਾਲਾਂਕਿ 5 ਮਿੰਟ ਦਾ ਕੰਮ ਹੀ ਕਿ ਆਹ ਤੁਹਾਡੀ ਸਟੇਟਮੈਂਟ ਹੈ, ਇਸ ਚੈਨਲ ਤੇ ਤੁਸੀਂ ਗਏ ਸੀ, ਇਸ ਬੁਲੇਟਿਨ ਦੇ ਵਿੱਚ ਚੱਲੀ ਹੋਈ ਹੈ, ਆਹ ਤੁਸੀਂ ਬੈਠੇ ਹੋ, ਇਹੋ ਕੱਪੜੇ ਤੁਹਾਡੇ, ਇਹੋ ਆਵਾਜ਼ ਸੀ, ਤੇ ਤੁਹਾਡੇ ਕੋਲ ਇਨਫੋਰਮੇਸ਼ਨ ਕਿੱਥੋਂ ਆਈ ਆ? ਤੁਸੀਂ ਉੱਥੇ ਯੈਸ ਔਰ ਨੋ ਦੱਸਦੇ ਕਿ ਮੈਂ ਨਹੀਂ ਦੱਸਣੀ ਹੈਗੀ ਇਨਫੋਰਮੇਸ਼ਨ, ਜਾਂ ਕਹਿ ਦਿੰਦੇ ਕਿ ਮੈਂ ਅਖਬਾਰਾਂ 'ਚੋਂ ਪੜ੍ਹੀ ਹੈਗੀ। ਪਰ ਸਰਕਾਰ ਨੇ ਵੀ 5 ਘੰਟੇ ਬਿਠਾ ਛੱਡਿਆ ਗਿਆ ਵੀ ਸਬਕ ਸਿਖਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜਦੋਂ ਤੁਸੀਂ 5-5 ਘੰਟੇ ਬਿਠਾਉਂਦੇ, ਇਹਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਸਿਆਸੀ ਸ਼ਰੀਕੇਬਾਜ਼ੀ ਉਹਦੀ ਵੀ ਇੰਤਹਾ ਹੱਦ ਹੀ ਆ। ਹੁਣ ਇਹ ਵਾਲਾ ਸਥਿਤੀ ਹੈ ਕਿ ਇੱਕ ਆਪੋਜੀਸ਼ਨ ਲੀਡਰ ਦੇ ਨਾਲ ਇਹ ਜਿਹੜਾ ਸਲੀਕਾ ਜਾਂ ਸਰਕਾਰ ਦਾ ਵਤੀਰਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? 5-5 6-6 ਘੰਟੇ ਬਿਠਾ ਛੱਡਣਾ, ਜਿਹੜਾ 5 ਮਿੰਟ ਦੇ ਸਾਰੇ ਸਵਾਲ ਸੀ, ਹੁਣ ਇਹ ਆਪਣੇ ਆਪ 'ਚ ਇੱਕ ਚਰਚਾ ਦਾ ਵਿਸ਼ਾ ਹੈਗਾ। ਪਰ ਇੱਧਰੋਂ ਭਾਵੇਂ ਆਰਜੀ ਰਾਹਤ ਮਿਲੀ ਹੈ ਪ੍ਰਤਾਪ ਸਿੰਘ ਬਾਜਵਾ ਨੂੰ, ਕਿਉਂਕਿ ਹਾਈ ਕੋਰਟ ਨੇ ਤਾਂ ਕਿਹਾ ਕਿ ਤੁਸੀਂ ਇਸ ਮਸਲੇ ਤੇ ਨਹੀਂ ਬੋਲੋਗੇ ਔਰ ਤੁਹਾਨੂੰ ਟਾਈਮ ਟੂ ਟਾਈਮ ਜਾਣਾ ਪਏਗਾ। ਤੇ ਹੋ ਸਕਦਾ ਕਿ ਜਿਸ ਦਿਨ ਇਹ ਰੱਦ ਹੁੰਦੀ ਆ ਉਸ ਦਿਨ ਕਹਾਂਗੇ ਕਿ ਹਾਂ ਸਰਕਾਰ ਨੂੰ ਬਹੁਤ ਵੱਡਾ ਝਟਕਾ। ਪਰ ਸਵਾਲ ਇਹ ਹੈ ਕਿ ਇਸ ਨਾਲ ਇੱਕ ਚੀਜ਼ ਦਾ ਹੋ ਗਿਆ ਕਿ ਆਰਜੀ ਤੌਰ ਤੇ ਇਹਨਾਂ ਨੂੰ ਰਾਹਤ ਹੈ ਤੇ ਆਰਜੀ ਤੌਰ ਤੇ ਕਾਂਗਰਸੀ ਇਕੱਠੇ ਹੋ ਗਏ। ਪਰ ਨਾਲ ਦੀ ਨਾਲ ਇਸ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ 8-9 ਚੀਫ ਮਿਨਿਸਟਰ ਤੁਰੇ ਫਿਰਦੇ ਸੀ, ਜਿਨ੍ਹਾਂ ਨੇ ਕੱਪੜੇ ਵੀ ਸਮਾ ਕੇ ਰੱਖੇ ਹੋਏ ਸੀ। ਉਹਨਾਂ 'ਚ ਇਹ ਕਿ ਫਿਰ ਪ੍ਰਤਾਪ ਸਿੰਘ ਬਾਜਵਾ ਦਾ ਕੱਦ ਵੱਡਾ ਹੋ ਗਿਆ ਤੇ ਜਿਹੜੇ ਬਰਾਬਰ ਦੇ ਕੱਦ ਦੇ ਲੀਡਰ ਵੀ ਅਸੀਂ ਵੀ ਮੁੱਖ ਮੰਤਰੀ ਬਣ ਸਕਦੇ, ਉਹ ਅੰਦਰ ਖਾਤੇ ਭਾਵੇਂ ਜ਼ਰੂਰ ਕਹਿਣਗੇ ਯਾਰ bhagwant mann ਨੇ ਚੰਗਾ ਕੀਤਾ, ਚੰਗਾ ਨਹੀਂ ਕੀਤਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ ਜਾਨ ਪਾ ਦਿੱਤੀ, ਉਹ ਇੱਕ ਵੱਡਾ ਲੀਡਰ ਬਣ ਗਿਆ ਹੈਗਾ। ਸਾਡੇ ਪੰਜਾਬ ਦੇ ਵਿੱਚ ਇਹੀ ਨਾ ਲੋਕਾਂ ਦੇ ਵੀ ਕਿ ਜਿਹਦੇ ਨਾਲ ਧੱਕਾ ਸਰਕਾਰ ਕਰਦੀ ਉਹ ਲੀਡਰ ਮੰਨਿਆ ਜਾਂਦਾ, ਜਿਹੜਾ ਜੇਲ੍ਹ ਚਲਾ ਜਾਂਦਾ ਉਹ ਵੱਡਾ ਲੀਡਰ ਮੰਨਿਆ ਜਾਂਦਾ। ਇਹ ਦੋ ਹੀ ਆ ਪੈਰਾਮੀਟਰ ਪੰਜਾਬ ਦੇ ਵਿੱਚ ਵੀ ਬੱਲੇ ਸਰਕਾਰ ਨੇ ਬਹੁਤ ਮਾੜਾ ਕੀਤਾ, ਬੰਦਾ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ, ਧਾਕੜ ਬੰਦਾ ਲੀਡਰ ਇਹੀ ਆ। ਜਾਂ ਫਿਰ ਸਰਕਾਰ ਜੋ ਧੱਕੇ ਦੇ ਨਾਲ ਜੇਲ੍ਹ 'ਚ ਭੇਜਦੀ, ਯਾਰ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ, ਸਰਕਾਰ ਨੇ ਬਹੁਤ ਮਾੜੀ ਕੀਤੀ ਹੈਗੀ ਤੇ ਲੀਡਰ ਉਹ ਆ। ਹੁਣ ਜਿਹੜੇ ਕਾਂਗਰਸੀ ਬਰਾਬਰ ਦੇ ਸੀਐਮ ਦਾਅਵੇਦਾਰ ਉਹ ਕਹਿੰਦੇ ਨੇ ਕਿ bhagwant mann ਨੇ ਪ੍ਰਤਾਪ ਸਿੰਘ ਬਾਜਵਾ ਨੂੰ ਹੀਰੋ ਬਣਾ ਦਿੱਤਾ, ਔਰ ਸਰਕਾਰ ਵੀ ਇਹ ਵੀ ਮੈਸੇਜ ਲੱਗੀ ਹੋਈ ਹੈ ਕਿ ਅਸੀਂ ਤੇ ਇਹਨੂੰ ਹੀਰੋ ਬਣਾ ਦਿੱਤਾ ਹੈਗਾ। ਇਹ ਹੀਰੋ ਕਿੰਨੇ ਚਿਰ ਵਾਸਤੇ ਆ? ਹਾਲਾਂਕਿ 50 ਸਾਲ ਹੋਣ ਵਾਲੇ ਨੇ ਪ੍ਰਤਾਪ ਸਿੰਘ ਬਾਜਵਾ ਨੂੰ, ਯੂਥ ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ MLA, ਚਾਰ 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 ਮੁੱਖ ਮੰਤਰੀਆਂ ਨਾਲ ਮੰਤਰੀ ਬਣ ਗਏ, LOP ਬਣ ਗਏ, ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ, ਪਾਰਟੀ ਦੇ ਪ੍ਰਧਾਨ ਬਣ ਗਏ। ਇੱਕ ਵੱਡਾ ਤਜਰਬਾ ਹੈਗਾ। ਉਹ ਪਹਿਲਾਂ ਹੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਦੇ ਹੀਰੋ ਨੇ, ਪਰ ਆਹ ਜਿਹੜਾ ਐਪੀਸੋਡ ਹੋਇਆ ਇਹਦੇ 'ਚ ਮੈਨੂੰ ਲੱਗਦਾ ਕਿ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ ਹੈਗਾ। ਸਰਕਾਰ ਹਲੇ ਏਡੀ ਛੇਤੀ ਛੱਡੇਗੀ ਨਹੀਂ, ਔਰ ਸਰਕਾਰ ਦੇ ਜਿੰਨੇ ਜਿਹੜੇ ਕੰਮ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੇ ਜਾਂ ਸਰਕਾਰ ਦੇ ਜਿੰਨੇ ਕੰਮਾਂ ਤੇ ਕਿੰਤੂ ਪਰੰਤੂ ਹੋ ਰਹੀ ਸੀ, ਉਹਨਾਂ ਤੇ ਵੀ ਸਰਕਾਰ ਤੇ ਜਿਹੜਾ ਕਿੰਤੂ ਪਰੰਤੂ ਰਿਹਾ ਉਸ ਦੇ ਵੇਲੇ ਵੀ ਪਰਦਾ ਪੈ ਗਿਆ ਉਹਨਾਂ ਕੰਮਾਂ ਤੇ। ਸਰਕਾਰ ਦੀ ਜਿਹੜੀ ਨੈਗੇਟਿਵਿਟੀ ਚੱਲ ਰਹੀ ਸੀ, ਮਤਲਬ ਹੈਲਥ ਕ੍ਰਾਂਤੀ, ਸਿੱਖਿਆ ਕ੍ਰਾਂਤੀ ਜਾਂ ਹੋਰ ਜਿਹੜੇ ਨਸ਼ਿਆਂ ਦੀ ਸਰਕਾਰ ਦੀ ਚੱਲ ਰਹੀ ਸੀ, ਉਹ 'ਤੇ ਵੀ ਪਰਦਾ ਪੈ ਗਿਆ ਤੇ ਆਹ ਜਿਹੜਾ ਮਸਲਾ ਉੱਠ ਖਲੋਤਾ। ਪਰ ਜਿਹੜਾ ਇਹ ਲੜਾਈ ਉਹਦੀ ਤੇ ਚੱਲ ਰਹੀ ਹੈਗੀ ਆ ਅਮਨ ਅਰੋੜਾ ਸਾਹਿਬ ਦੀ ਔਰ ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ, ਉਹ ਅਮਨ ਅਰੋੜਾ ਸਾਹਿਬ ਨੂੰ ਪਤਾ ਨਹੀਂ ਅੱਜ ਕੱਲ੍ਹ ਅਜਿਹਾ ਕੀ ਲੱਭਾ ਹੈਗਾ, ਉਹਨਾਂ ਦਾ ਜਿਹੜਾ ਸਲੀਕਾ ਜਾਂ ਵਿਹਾਰ ਆ ਉਹ ਬਹੁਤਾ ਹੀ ਤੈਸ਼ ਵਾਲਾ, ਉਹਨਾਂ ਦੀ ਸਟੇਟਮੈਂਟ ਬਹੁਤ ਹੀ ਅਗਰੈਸ਼ਨ ਵਾਲੀ ਆ। ਪਤਾ ਨਹੀਂ ਉਹਨਾਂ ਨੂੰ ਕਿਹੜੀ ਤਿਜੋਰੀ ਲੱਭ ਚੁੱਕੀ ਹੈ ਜਾਂ ਕਿਹੜੀ ਕੁਰਸੀ ਲੱਭ ਚੁੱਕੀ ਹੈਗੀ ਆ, ਜਿੰਨਾ ਅਗਰੈਸ਼ਨ ਪਹਿਲਾਂ ਮੈਂ ਨਹੀਂ ਕਦੀ ਦੇਖਿਆ ਅਮਨ ਅਰੋੜਾ ਦੇ ਵਿੱਚ, ਜਿੰਨਾ ਉਹ ਦਿਖਾ ਰਹੇ ਨੇ, ਜਿੰਨਾ ਉਹ ਪੂਛਾਂ ਚੁਕਾਉਣ ਦੀਆਂ ਗੱਲਾਂ ਕਰਦੇ ਨੇ, ਜਿੰਨਾ ਉਹ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਦਾ ਵਹਿਮ ਕੱਢਣ ਦੀਆਂ ਗੱਲਾਂ ਕਰਦੇ। ਇੱਕ ਗਾਣਾ ਵੀ ਨਾ ਕਿਸੇ ਸਿੰਗਰ ਦਾ, ਉਹ ਵਹਿਮ ਤੇਰਾ ਡਾਂਗ ਮੇਰੀ ਥਾਂ ਤੇਰਾ ਪਤਾ ਨਹੀਂ ਕੀ ਹੈਗਾ ਨਾ, ਉਹ ਉੱਦਾਂ ਦੀਆਂ ਗੱਲਾਂ ਅਮਨ ਅਰੋੜਾ ਸਾਹਿਬ ਕਰ ਰਹੇ ਨੇ, ਜਦ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਸਾਡੇ ਪੰਜਾਬ ਦੇ ਲੀਡਰਾਂ ਦੀ ਜਿਹੜੀ ਭਾਸ਼ਾ ਵਾ ਉਹ ਇੰਨੀ ਸਖਤ ਤੇ ਕਰਖਤ ਨਹੀਂ ਹੋਣੀ ਚਾਹੀਦੀ, ਸਲੀਕਾ ਦਿਖਣਾ ਚਾਹੀਦਾ, ਸੱਭਿਅਕ ਹੋਣੀ ਚਾਹੀਦੀ ਹੈ। ਜਿਵੇਂ ਕੱਲ੍ਹ ਹੀ ਕਹਿ ਰਹੇ ਸੀ ਕਿ ਅਸੀਂ ਤੇ ਤੁਹਾਡੇ ਹਲਕ ਚੋਂ ਬਾਂਹ ਪਾ ਕੇ ਤੇ ਤੁਹਾਡੇ ਕੋਲ ਕਢਾ ਲਾਂਗੇ, ਨਹੀਂ, ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਸਾਡੀ ਲੀਡਰ ਦੀ ਭਾਸ਼ਾ ਨਹੀਂ ਹੋਣੀ ਚਾਹੀਦੀ। ਜਿਹੜੇ ਲੋਕ ਇੱਦਾਂ ਬੋਲਦੇ ਹੈਗੇ ਨੇ ਉਹਨਾਂ ਨੂੰ ਲੋਕਾਂ ਨੂੰ ਉਹ ਲੋਕ ਉਹਨਾਂ ਨੂੰ ਪ੍ਰਵਾਨ ਵੀ ਨਹੀਂ ਕਰਦੇ। ਅੱਜ ਵੀ ਅਮਨ ਅਰੋੜਾ ਸਾਹਿਬ ਕੀ ਕਹਿੰਦੇ ਨੇ, ਅਮਨ ਅਰੋੜਾ ਨੇ ਪ੍ਰਤਾਪ ਬਾਜਵਾ ਤੇ ਕੀਤਾ ਪਲਟਵਾਰ, ਕਿਹਾ ਮੈਂ ਨਿੱਜੀ ਹਮਲਿਆਂ ਤੋਂ ਨਹੀਂ ਡਰਦਾ, ਜੇ ਤੁਹਾਡੇ ਵਿੱਚ ਹਿੰਮਤ ਆ ਤਾਂ ਖੁੱਲ੍ਹੀ ਬਹਿਸ ਲਈ ਮੈਦਾਨ ਵਿੱਚ ਆ ਜਾਓ। ਅਮਨ ਅਰੋੜਾ ਨੇ ਬਾਜਵਾ ਦੇ ਝੂਠ ਦਾ ਕੀਤਾ ਪਰਦਾਫਾਸ਼, ਕਿਹਾ ਕਦੇ ਉਹ ਅਖਬਾਰਾਂ ਦਾ ਤੇ ਕਦੇ ਨਿੱਜੀ ਸਰੋਤ ਦਾ ਹਵਾਲਾ ਦਿੰਦੇ, ਪਰ ਸੱਚਾਈ ਨਹੀਂ ਦੱਸ ਰਹੇ। ਜੇਕਰ ਬਾਜਵਾ ਕੋਲ ਗ੍ਰਨੇਡ ਬਾਰੇ ਜਾਣਕਾਰੀ ਨਹੀਂ ਹੈ ਤਾਂ ਉਹਨਾਂ ਨੂੰ ਝੂਠ ਬੋਲਣ ਲਈ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅਮਨ ਅਰੋੜਾ ਨੇ ਬਾਜਵਾ ਤੇ ਨਿੱਜੀ ਹਮਲੇ ਤੇ ਦੋਸ਼ਾਂ ਨੂੰ ਕਿਹਾ ਕਿ ਮੇਰਾ ਧਿਆਨ ਹਮੇਸ਼ਾ ਪੰਜਾਬ ਦੀ ਭਲਾਈ ਤੇ ਲੋਕਾਂ ਦੀ ਭਲਾਈ ਲਈ ਰਹਿੰਦਾ ਹੈ। ਉਹ ਅੱਜ ਵੀ ਅਮਨ ਅਰੋੜਾ ਕਹਿੰਦੇ ਕਿ ਜਿੱਥੇ ਤੂੰ ਦੇਖਣਾ ਦੇਖ ਲਈ, ਜਿੱਥੇ ਥਾਂ ਹੋਵੇ ਬਹਿਸ ਕਰ ਲਾਂਗੇ। ਮਤਲਬ ਸਾਡੀ ਇਹ ਭਲਵਾਨੀ ਥੋੜ੍ਹਾ, ਇਹ ਕਬੱਡੀ ਦੇ ਮੈਚ ਥੋੜ੍ਹਾ ਹੈਗੇ ਜਾਂ ਗਲੀ ਦੀ ਲੜਾਈ ਥੋੜ੍ਹੀ ਹੈਗੀ, ਆ ਜੀ ਟਾਈਮ ਪਾ ਲੈਂਦੇ ਫਲਾਨੀ ਜਗ੍ਹਾ 'ਤੇ ਆ ਜੀ। ਯਾਰ ਨਹੀਂ, ਲੀਡਰ ਆ ਤੁਸੀਂ, ਪੰਜਾਬ ਦੇ ਲੀਡਰ ਹੋ, ਤੁਸੀਂ ਪੰਜਾਬ ਦੇ ਫੇਸ ਹੋ, ਤੇ ਜਦੋਂ ਤੁਸੀਂ ਇੱਦਾਂ ਦੀ ਬੋਲਬਾਣੀ ਬੋਲਦੇ ਹੋ ਪੰਜਾਬ ਦਾ ਜਿਹੜਾ ਮੈਸੇਜ ਉਹ ਗਲਤ ਜਾਂਦਾ ਕਿ ਅਗਰੈਸ਼ਨ ਕਾਹਦਾ, ਅਗਰੈਸ਼ਨ ਤੇ ਸਾਡਾ ਉਹਨਾਂ ਦੇ ਨਾਲ ਹੋਣਾ ਚਾਹੀਦਾ, ਦੁਸ਼ਮਣ ਦੇਸ਼ਾਂ ਦੇ ਨਾਲ ਹੋਣਾ ਚਾਹੀਦਾ ਆਪਸੀ।
ਜੇ ਬੋਲੀ ਬੋਲ ਮੇਰਾ ਸਵਾਲ ਵੀ ਇਹੀ ਸੀ, ਜੇ ਇਹੀ ਜਿਹਾ ਅਗਰੈਸ਼ਨ ਦਿਖਾਉਣਾ ਹੈ ਤੇ ਜਿਹੜੇ ਦੇਸ਼ ਨੂੰ ਤੋੜ ਰਹੇ ਨੇ, ਪੰਜਾਬ ਤੇ ਹਮਲਾ ਕਰਦੇ ਨੇ, ਗੈਂਗਸਟਰ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਲਈ ਇਹੋ ਜਿਹੀ ਭਾਸ਼ਾ ਵਰਤ ਲੈਣ।
ਉੱਥੇ ਨਹੀਂ ਨਾ ਹੋ ਸਕਦੀ ਹੈਗੀ। ਉਹ ਦੇਖੋ ਨਾ, ਇੱਕ ਇਹਨਾਂ ਦੇ aam aadmi party ਦਾ ਐਮਐਲਏ ਬਾਬਾ ਸਾਹਿਬ ਦੇ ਬੁੱਤ ਲੈ ਕੇ ਬੰਦੂਕ ਲੈ ਕੇ ਖੜ ਗਿਆ। ਯਾਰ ਕਮਾਲ ਆ, ਤੂੰ ਚੌਂਕੀਦਾਰ ਹੈਗਾ ਯਾਰ, ਕਾਨੂੰਨ ਨੇ ਕੰਮ ਕਰਨਾ ਹੈਗਾ। ਇਹ ਜਦੋਂ ਜਦੋਂ ਪੰਜਾਬ ਦੇ ਲੀਡਰ ਡਰਾਮੇ ਕਰਦੇ ਹੈਗੇ ਨਾ, ਉਹ ਡਰਾਮੇ ਲੋਕੀ ਸਮਝਦੇ, ਕਹਿੰਦੇ ਡਰਾਮੇਬਾਜ਼ ਆ ਯਾਰ, ਇਹ ਐਮਐਲਏ ਆ। ਤੂੰ ਚੌਂਕੀਦਾਰ ਆ, ਤੂੰ ਸਿਪਾਹੀ ਆ, ਤੂੰ ਤੇ ਕਾਨੂੰਨ ਬਣਾਉਣੇ ਨੇ, ਕਾਨੂੰਨ ਤੋੜਨੇ ਥੋੜਾ ਹੈਗੇ। ਤੂੰ ਆਪ ਹੀ ਪਿਸਤੌਲ ਰੱਖੀ। ਮਤਲਬ ਪੰਜਾਬ ਦੇ ਵਿੱਚ ਇਸ ਟਾਈਮ aam aadmi party ਤੇ ਬੀਜੇਪੀ ਦਲਿਤ ਪੋਲਿਟਿਕਸ ਕਰ ਰਹੀ ਹੈਗੀ ਆ। ਔਰ ਉਧਰ ਜਿਹੜੇ ਪੰਨੂ ਹੋਣੀ ਨੇ, ਉਦਾਂ ਕਹਿੰਦੇ ਅਸੀਂ ਵੱਖਰਾ ਮੁਲਕ ਬਣਾਉਣਾ। ਉਸ ਮੁਲਕ ਦੇ ਵਿੱਚ ਕੀ ਇਕੱਲੇ ਸਿੱਖ ਰਹਿਣਗੇ? ਉਸ ਮੁਲਕ ਦੇ ਵਿੱਚ ਕੀ ਹਿੰਦੂ ਨਹੀਂ ਰਹਿਣਗੇ? ਐਸਸੀ ਭਾਈਚਾਰਾ ਨਹੀਂ ਰਹੂਗਾ? BC, OBC, SC, general ਉਹ ਨਹੀਂ ਰਹਿਣਗੇ? ਮਤਲਬ ਉਹ ਵੀ ਇੱਕ ਪੋਲਿਟਿਕਸ ਦਾ ਇੱਕ ਅਜਿਹੀਆਂ ਸ਼ਕਤੀਆਂ ਦਾ ਹਿੱਸਾ ਵਾ ਜਿਹੜਾ ਪੰਜਾਬ ਨੂੰ ਤੋੜਨਾ ਚਾਹੁੰਦੇ ਹੈਗੇ ਨੇ। ਵੀ ਪੰਜਾਬ ਦੇ ਵਿੱਚ ਪਹਿਲਾਂ ਤੇ ਤੁਸੀਂ ਕਹਿੰਦੇ ਕਿ ਅਸੀਂ ਖਾਲਿਸਤਾਨ ਬਣਾਉਣਾ, ਉਹਦੇ 'ਚ ਕੀ ਸਿਰਫ ਸਿੱਖ ਹੀ ਰਹਿਣਗੇ? ਫਿਰ ਹਿੰਦੂਆਂ ਨੂੰ ਟਾਰਗੇਟ ਕੀਤਾ, ਹੁਣ ਤੁਸੀਂ ਐਸਸੀ ਭਾਈਚਾਰੇ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰੋ। ਜਾਣ ਬੁੱਝ ਕੇ ਬਾਬਾ ਸਾਹਿਬ ਦਾ ਬੁੱਤ ਤੁੜਵਾਇਆ ਜਾ ਰਿਹਾ ਹੈਗਾ ਤੇ ਬੀਜੇਪੀ ਨੂੰ ਤੇ aam aadmi party ਨੂੰ ਮੌਕਾ ਮਿਲ ਗਿਆ। ਪਰ ਪੰਜਾਬ ਦਾ ਕੋਈ ਵੀ ਭਾਈਚਾਰਾ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਫਿਰਕੇ ਦੇ ਨਾਲ, ਉਹ ਪੰਜਾਬੀ ਆ। ਉਹਦਾ ਜਾਤ ਪਾਤ ਤੇ ਉਹਦਾ ਧਰਮ ਤੇ ਕੋਈ ਨਹੀਂ ਆ। ਉਹਨਾਂ ਦੀ ਪੰਜਾਬ ਵਿੱਚ ਵਸਦੇ ਲੋਕਾਂ ਦਾ ਪਹਿਲਾ ਧਰਮ ਹੈਗਾ ਪੰਜਾਬੀਅਤ। ਇਸ ਕਰਕੇ ਉਹ ਹੁਣ ਜਿਹੜੀ ਸਿਆਸਤ ਜਿਹੜੀ ਚੱਲ ਰਹੀ ਹੈਗੀ ਆ, ਪਰ ਆ ਜਿਹੜਾ ਹੁਣ Partap Singh Bajwa ਤੇ Aman Arora ਹੁਣਾਂ ਦਾ ਚੱਲ ਰਿਹਾ, ਇਹ ਵੀ ਜਿਹੜੀ ਨਾ ਨਿੱਜੀ ਨਹੀਂ ਚੱਲਣਾ ਚਾਹੀਦਾ। ਤੁਸੀਂ ਗੱਲ ਤੱਥਾਂ ਤੇ ਕਰਨੀ ਚਾਹੀਦੀ ਆ। ਜਿਹੜਾ ਤੁਸੀਂ ਭਲਵਾਨੀ ਵਾਲੀਆਂ ਗੱਲਾਂ ਕਰਦੇ ਹੋ ਨਾ ਜਾਂ ਇਹ ਵਾਲੀਆਂ ਗਲੀ ਮਹੱਲੇ ਵਾਲੀ ਲੜਾਈਆਂ, ਇਹ ਨਹੀਂ ਚਾਹੀਦਾ। ਗੱਲ ਤੇ
ਭਲਵਾਨ ਵੀ ਰੂਲ ਰੈਗੂਲੇਸ਼ਨ ਨਾਲ ਲੜਦੇ ਆ, ਉਹ ਵੀ ਕਿਹੜਾ ਬੜਕ ਮਾਰ ਕੇ ਆਉਂਦੇ ਆ ਮੈਦਾਨ 'ਚ, ਉਹਨਾਂ ਦਾ ਵੀ ਕੋਈ ਨਿਯਮ ਤੈਅ ਹੁੰਦੇ ਆ।
ਮੰਨ ਵੀ ਲਓ, ਜੇ ਬੜਕ ਵੀ ਮਾਰ ਲਓ, ਉਹਨਾਂ 'ਚ ਤੇ ਇਹਨਾਂ 'ਚ ਤਾਂ ਫਰਕ ਹੈਗਾ ਨਾ। ਇਹ ਤੇ ਰੋਲ ਮਾਡਲ ਨੇ, ਉਹ ਬੜਕ ਨਹੀਂ ਨਾ ਮਾਰਦੇ ਹਨਾ। ਹੁਣ ਇਹ ਅੱਜ ਹੋਰ ਇਹਨਾਂ ਕਿਹਾ, ਇੱਕ ਖੁਲਾਸਾ ਕੀਤਾ ਅਮਨ ਅਰੋੜਾ ਉਹਨਾਂ ਨੇ, ਕਹਿੰਦੇ ਅਮਨ ਅਰੋੜਾ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਅੱਤਵਾਦੀ ਮਨਜੀਤ ਸਿੰਘ ਕਾਦੀਆਂ ਨਾਲ ਸੰਬੰਧਿਤ 1990, 1991 ਅਤੇ 1992 ਦੀਆਂ ਘਟਨਾਵਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਬਾਜਵਾ ਨੂੰ ਪੁੱਛਗਿੱਛ ਦੌਰਾਨ ਇਸ ਅੱਤਵਾਦੀ ਦੁਆਰਾ ਕੀਤੇ ਖੁਲਾਸੇ ਯਾਦ ਕਰਨੇ ਚਾਹੀਦੇ ਨੇ, ਜਿਸ ਵਿੱਚ ਕਾਂਗਰਸ ਦੇ ਚੋਟੀ ਦੇ ਨੇਤਾਵਾਂ ਤੇ ਅਧਿਕਾਰੀਆਂ ਤੇ ਵਿਸਫੋਟਾਂ ਨਾਲ ਭਰੀਆਂ ਗੱਡੀਆਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਸ਼ਾਮਲ ਸੀ। ਇਹਨਾਂ ਮਾਮਲਿਆਂ ਨੂੰ ਇੱਕ ਰਾਸ਼ਟਰੀ ਮੈਗਜ਼ੀਨ ਨੇ ਆਪਣੀ ਜਾਂਚ ਰਿਪੋਰਟ ਰਾਹੀਂ ਕਵਰ ਕੀਤਾ ਸੀ। ਉਹਨਾਂ ਨੂੰ ਇਸ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ। ਅਰੋੜਾ ਨੇ ਮੰਗ ਕੀਤੀ ਕਿ ਜੇਕਰ ਬਾਜਵਾ ਕੋਲ ਸੱਚਮੁੱਚ ਭਰੋਸੇਯੋਗ ਜਾਣਕਾਰੀ ਹੈ ਤਾਂ ਉਹਨਾਂ ਨੂੰ ਇਹ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਹੈ ਅਤੇ ਜੇਕਰ ਉਹਨਾਂ ਕੋਲ ਅਜਿਹੀ ਕੋਈ ਜਾਣਕਾਰੀ ਨਹੀਂ ਹੈ ਤਾਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਦਹਿਸ਼ਤ ਪੈਦਾ ਕਰਨ ਦੀ ਬਜਾਏ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅਮਨ ਅਰੋੜਾ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਜਨਤਕ ਬਹਿਸ ਲਈ ਖੁੱਲ੍ਹੀ ਚੁਣੌਤੀ ਵੀ ਦਿੱਤੀ ਕਿ ਉਹਨਾਂ ਨੂੰ ਸਮਾਂ, ਮਿਤੀ ਤੇ ਪਲੇਟਫਾਰਮ ਚੁਣਨ ਵੀ ਕਿਹਾ। ਉਹਨਾਂ ਦਾਅਵਾ ਕੀਤਾ ਕਿ ਜੇਕਰ ਉਹ ਮੇਰੇ ਨਾਲ ਬਹਿਸ ਕਰਦੇ ਤਾਂ ਮੈਂ 5 ਮਿੰਟਾਂ ਦੇ ਅੰਦਰ ਅੰਦਰ ਹੀ ਹਨੇਰੀਆਂ ਲਿਆ ਦਾਂਗਾ। ਜਿਹੜੀ ਅੱਜ ਉਹਨਾਂ ਨੇ ਬੋਲੀ, ਹਾਲਾਂਕਿ ਪ੍ਰੈਸ ਬਿਆਨ ਦੇ ਵਿੱਚ ਸ਼ਬਦ ਹੋਰ ਨੇ, ਪਰ ਜਿਹੜੀ ਉਹਨਾਂ ਦਾ ਭਾਸ਼ਣ ਉਹ ਬਹੁਤ ਹੀ ਤਿੱਖਾ ਸੀ। ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਕੀਤੀ। ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੀਡਰਾਂ ਦੇ ਵਿੱਚ ਵਿਚਾਰਧਾਰਾ ਦੇ ਤੌਰ ਤੇ ਜਿਹੜੀ ਲੜਾਈ ਹੋਣੀ ਚਾਹੀਦੀ, ਤਲਖੀ ਨਹੀਂ ਹੋਣੀ ਚਾਹੀਦੀ। ਔਰ ਇੱਕ ਦੂਜੇ ਦਾ ਸ਼ਬਦਾਂ ਬੋਲਣ ਲੱਗਿਆ ਸ਼ਬਦਾਂ ਦੇ ਵਿੱਚ ਅਦਬ ਹੋਣਾ ਚਾਹੀਦਾ, ਆਦਰ ਹੋਣਾ ਚਾਹੀਦਾ ਹੈਗਾ, ਤਾਂ ਚੰਗੇ ਲੱਗਦੇ ਹੈਗੇ ਨੇ। ਪਰ ਜੇ ਤੁਸੀਂ ਇੱਦਾਂ ਦੀ ਜਿਹੜੀ ਭਾਸ਼ਾ ਬੋਲੋਗੇ, ਉਹ ਇੱਕ ਪੋਲੀਟੀਸ਼ਨ ਵਾਲੀ ਭਾਸ਼ਾ ਨਹੀਂ ਹੈਗੀ। ਪਰ ਗੱਲ ਉੱਥੇ ਆ ਗਈ ਕਿ ਮਸਲਾ ਕੀ ਆ, ਉਸ ਮਸਲੇ ਤੇ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਔਰ ਪੰਜਾਬ ਦੇ ਵਿੱਚ ਗ੍ਰਨੇਡ 18 ਫਟੇ ਕਿ ਨਹੀਂ ਫਟੇ, ਸਰਕਾਰ ਇਹਨੂੰ ਮੰਨਦੀ ਕਿ ਨਹੀਂ ਮੰਨਦੀ, ਪੁਲਿਸ ਤੁਹਾਡੀ ਮੰਨਦੀ ਕਿ ਨਹੀਂ ਮੰਨਦੀ, ਇੰਟੈਲੀਜੈਂਸ ਵਿੰਗ ਤੁਹਾਡੇ ਫੇਲ ਹੋਏ ਕਿ ਨਹੀਂ ਹੋਏ, ਤੁਸੀਂ ਉਸ ਚੀਜ਼ ਨੂੰ ਐਕਸੈਪਟ ਕਰੋ ਨਾ। ਤੇ ਜੇ ਕੋਈ ਕਹਿੰਦਾ ਹੈਗਾ ਉਹਨੂੰ ਜਿਹੜਾ ਵਾ ਉਸ ਤੇ ਸੀਰੀਅਸ ਹੋਣਾ ਚਾਹੀਦਾ ਹੈਗਾ, ਉਸ ਤੇ ਹੋਰ ਸਰਕਾਰ ਨੂੰ ਚੁਕੰਨੇ ਹੋਣਾ ਚਾਹੀਦਾ ਹੈਗਾ। ਪਰ ਆਪਾਂ ਜਿਹੜੇ ਬੰਬ ਫਟੇ ਨੇ 18, ਉਸ ਤੋਂ ਮੁਨਕਰ ਨਹੀਂ ਹੋ ਸਕਦੇ। ਸਰਕਾਰ ਉਸ ਤੋਂ ਭੱਜ ਰਹੀ ਆ ਤੇ ਜਨਤਾ ਨੇ ਭੱਜਣ ਨਹੀਂ ਦੇਣਾ ਹੈਗਾ। ਬਾਕੀ Partap Singh Bajwa ਨੂੰ ਕੀ ਕਿਸੇ ਪੁਲਿਸ ਅਧਿਕਾਰੀ ਨੇ ਦੱਸਿਆ ਜਾਂ ਕਿਸੇ ਇੰਟੈਲੀਜੈਂਸ ਅਧਿਕਾਰੀ ਨੇ ਦੱਸਿਆ ਹੈਗਾ, ਉਹ ਅਖਬਾਰ ਦੇ ਵਿੱਚ ਛਪ ਚੁੱਕਾ ਸੀ। ਗੱਲ ਤਾਂ ਇਹ ਸੀ। ਪਰ ਹੁਣ ਕਿਉਂਕਿ ਸਰਕਾਰ ਨੂੰ ਲੱਗਾ ਕਿ ਮੁੱਦਾ ਉਹਨਾਂ ਦੇ ਹੱਕ ਦੇ ਵਿੱਚ ਬਣਦਾ ਹੈਗਾ, ਜਾਂ ਅਸੀਂ ਇਹ ਉਹਨਾਂ ਨੂੰ ਪਰਚਾ ਦਰਜ ਕਰਕੇ ਤੇ ਕਾਂਗਰਸ ਪਾਰਟੀ ਦੇ ਵਿੱਚ ਲੜਾਈ ਵਧੇਗੀ ਮੁੱਖ ਮੰਤਰੀ ਦੇ ਚਿਹਰੇ ਦੀ, ਉਹ ਇੱਕ ਟੈਂਪਰੇਰੀ ਮਸਲੇ ਹੁੰਦੇ ਨੇ, ਉਹ ਸ਼ਾਰਟ ਟਰਮ ਆ, ਲੌਂਗ ਟਰਮ ਨਹੀਂ ਆ। ਕਿਉਂਕਿ ਜਿਹੜੀ ਲੜਾਈ ਹੁੰਦੀ ਨਾ 27 ਦੀ, ਜਦੋਂ ਵੋਟਾਂ ਪੈਂਦੀਆਂ, ਸਰਕਾਰ ਬਣਦੀ ਨਵੀਂ, ਉਹ ਆਖਰੀ 3 ਮਹੀਨੇ ਦੀ ਹੁੰਦੀ ਆ। ਹਾਲੇ ਇਹ ਜਿਹੜੀਆਂ ਇੱਕ ਦੂਜੇ ਨੂੰ ਤੁਸੀਂ ਉਹ ਧੋਬੀ ਪਟਕੇ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਦਾ ਕਿਸੇ ਨੂੰ ਕਿਸੇ ਵੀ ਕਿਸਮ ਦਾ ਫਾਇਦਾ ਨਹੀਂ ਹੋਣਾ।